ਪੰਜਾਬ ਸਰਕਾਰ ਵੱਲੋਂ ਲਿਆ ਫੈਸਲਾ, ਔਰਤਾਂ ਲਈ ਮੁਫਤ ਬੱਸ ਸੇਵਾ ਬੰਦ ਕਰਨ ਦੇ ਫੈਸਲੇ ਦੀ ਸਖਤ ਨਿਖੇਧੀ ਹੋਈ। ਔਰਤਾਂ ਨੂੰ ਜੋ ਮੁਫਤ ਬੱਸ ਸੇਵਾ ਦਿੱਤੀ ਜਾ ਰਹੀ ਸੀ ਸਹੂਲਤ, ਉਸ ਨੂੰ ਬੰਦ ਕਰਨ ਲਈ ਪੰਜਾਬ ਸਰਕਾਰ ਨੇ ਕਰ ਦਿੱਤਾ ਐਲਾਨ। ਸੋ ਪੰਜਾਬ ਸਰਕਾਰ ਨੂੰ ਭਾਰਤੀ ਜਨਤਾ ਪਾਰਟੀ ਵੱਲੋਂ, ਕਾਂਗਰਸ ਵੱਲੋਂ ਘੇਰਿਆ ਜਾ ਰਿਹਾ ਹੈ। ਸੋ ਵਿਰੋਧ ਕੀਤਾ ਜਾ ਰਿਹਾ ਹੈ ਪੰਜਾਬ ਸਰਕਾਰ ਦਾ ਕਿ ਜੋ ਮੁਫਤ ਬੱਸ ਸੇਵਾ ਸੀ ਔਰਤਾਂ ਨੂੰ, ਉਹਦੇ ਲਈ ਔਰਤਾਂ ਨੂੰ ਜਿਹੜਾ ਲਾਭ ਮਿਲ ਰਿਹਾ ਸੀਗਾ, ਸੋ ਉਹ ਬੰਦ ਕਿਉਂ ਕੀਤਾ ਗਿਆ? ਸੋ ਤੁਸੀਂ ਜੁੜੋ ਚੜ੍ਹਦੀ ਕਲਾ ਲਾਈਵ ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਭਾਰਤੀ ਜਨਤਾ ਪਾਰਟੀ ਪੰਜਾਬ ਮਹਿਲਾ ਮੋਰਚਾ ਦੀ ਪ੍ਰਧਾਨ ਜੈ ਇੰਦਰ ਕੌਰ ਦੀ ਅਗਵਾਈ ਹੇਠ ਅੱਜ ਆਪ ਸਰਕਾਰ ਵੱਲੋਂ ਪੰਜਾਬ ਵਿੱਚ ਔਰਤਾਂ ਲਈ ਮੁਫਤ ਬੱਸ ਸੇਵਾ ਬੰਦ ਕਰਨ ਦੇ ਫੈਸਲੇ ਦੀ ਸਖਤ ਨਿਖੇਧੀ ਕਰਦਿਆਂ ਇਸ ਕਦਮ ਨੂੰ ਇਸ ਸਕੀਮ ਦਾ ਲਾਭ ਲੈ ਰਹੀਆਂ ਔਰਤਾਂ ਦੇ ਭਰੋਸੇ ਨਾਲ ਧੋਖਾ ਦਿੱਤਾ ਹੈ। ਮੁੱਖ ਮੰਤਰੀ ਭਗਵੰਤ ਮਾਨ ਔਰਤਾਂ ਦੇ ਪ੍ਰਤੀ ਵੱਡੇ ਵੱਡੇ ਦਾਅਵੇ ਕੀਤੇ। ਜਦੋਂ ਸਰਕਾਰ ਬਣਾਉਣ ਤੋਂ ਪਹਿਲਾਂ ਔਰਤਾਂ ਦੇ ਖਾਤਿਆਂ ਵਿੱਚ ਹਜ਼ਾਰ ਹਜ਼ਾਰ ਰੁਪਈਆ ਪਾਉਣ ਦੀ ਗੱਲ ਕਰਨ ਵਾਲੇ ਮੁੱਖ ਮੰਤਰੀ ਔਰ ਆਮ ਆਦਮੀ ਸਰਕਾਰ, ਸੋ ਉਹ ਹਜ਼ਾਰ ਹਜ਼ਾਰ ਰੁਪਈਆ ਤਾਂ ਬਹੁਤ ਦੂਰ ਦੀ ਗੱਲ, ਜਿਹੜੀ ਪਿਛਲੀਆਂ ਸਰਕਾਰਾਂ ਵੱਲੋਂ ਸ਼ੁਰੂ ਕੀਤਾ ਹੋਇਆ ਮੁਫਤ ਬੱਸ ਸੇਵਾ ਉਹ ਵੀ ਬੰਦ ਕਰ ਦਿੱਤੀ ਗਈ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਮੁਫਤ ਬੱਸ ਸੇਵਾ ਬੰਦ ਕਰਨ ਦਾ ਜਿਹੜੀ ਯੋਜਨਾ ਹੈ, ਉਸ ਨੂੰ ਜਿਹੜੇ ਪ੍ਰਵਾਨਗੀ ਦੇ ਦਿੱਤੀ ਗਈ ਹੈ ਕਿ ਹੁਣ ਇੱਕ ਹੋਰ ਸਕੀਮ ਦੇ ਤਹਿਤ ਔਰਤਾਂ ਨੂੰ ਜਿਹੜਾ ਕਿ ਮੁਫਤ ਬੱਸ ਵਿੱਚ ਸਫ਼ਰ ਮਿਲ ਸਕੇਗਾ। ਉਹ ਨਵੇਂ ਕਾਰਡ ਬਣਾਏ ਜਾਣਗੇ, ਜਿਹੜੀਆਂ ਇਸ ਔਰਤਾਂ ਹੱਕਦਾਰ ਹੋਣਗੀਆਂ ਉਹਨਾਂ ਨੂੰ ਸਿਰਫ ਮੁਫਤ ਬੱਸ ਸੇਵਾ ਦਿੱਤੀ ਜਾਵੇਗੀ। ਸੋ ਇਸ ਨੂੰ ਲੈ ਕੇ ਭਾਜਪਾ ਮਹਿਲਾ ਮੋਰਚਾ ਦੀ ਪ੍ਰਧਾਨ ਜੈ ਇੰਦਰ ਕੌਰ ਨੇ ਕਿਹਾ ਕਿ ਮੁਫਤ ਬੱਸ ਸੇਵਾ ਕੈਪਟਨ ਅਮਰਿੰਦਰ ਸਿੰਘ ਦੀ ਇੱਕ ਪ੍ਰਮੁੱਖ ਯੋਜਨਾ ਸੀ, ਜਿਸ ਦਾ ਪੰਜਾਬ ਦੀਆਂ ਔਰਤਾਂ ਨੂੰ ਬਹੁਤ ਲਾਭ ਹੋਇਆ। ਇਹ ਔਰਤਾਂ ਦੇ ਸਸ਼ਕਤੀਕਰਨ ਅਤੇ ਉਹਨਾਂ ਨੂੰ ਸਵੈ ਸਮਰੱਥਾ ਬਣਾਉਣ ਲਈ ਇੱਕ ਕ੍ਰਾਂਤੀਕਾਰੀ ਕਦਮ ਸੀ। ਇਸ ਸੇਵਾ ਨੂੰ ਵਾਪਸ ਲੈ ਕੇ ਆਪ ਸਰਕਾਰ ਔਰਤਾਂ ਨੂੰ ਹਨੇਰੇ ਯੁੱਗ ਵਿੱਚ ਧੱਕ ਰਹੀ ਹੈ। ਆਪ ਸਰਕਾਰ ਦਾ ਵਿੱਤੀ ਤੰਗੀ ਦਾ ਬਹਾਨਾ ਅਸਵੀਕਾਰ ਕਰਨ ਯੋਗ ਹੈ। ਝੂਠੇ ਪ੍ਰਚਾਰ ਅਤੇ ਇਸ਼ਤਿਹਾਰਬਾਜ਼ੀ ਦੇ ਹਰ ਸਾਲ ਸੱਤ ਸੌ ਕਰੋੜ ਰੁਪਏ ਖਰਚ ਕੀਤੇ ਜਾ ਰਹੇ ਹਨ। ਸੋ ਮੁੱਖ ਮੰਤਰੀ ਭਗਵੰਤ ਮਾਨ ਨੂੰ ਇਹ ਫੰਡ ਔਰਤਾਂ ਅਤੇ ਲੋੜਵੰਦ ਭਲਾਈ ਲਈ ਅਲਾਟ ਕਰਨੇ ਚਾਹੀਦੇ ਸਨ। ਅਸੀਂ ਮੰਗ ਕਰਦੇ ਹਾਂ ਕਿ ਸਰਕਾਰ ਆਪਣੇ ਫੈਸਲੇ ਤੇ ਮੁੜ ਵਿਚਾਰ ਕਰੇ ਤੇ ਔਰਤਾਂ ਲਈ ਮੁਫਤ ਬੱਸ ਸੇਵਾ ਜਾਰੀ ਰੱਖੇ, ਉਹਨਾਂ ਨੂੰ ਬੰਦ ਨਾ ਕਰੇ ਜੋ ਮੁਫਤ ਸੇਵਾ ਸ਼ੁਰੂ ਹੋਈ ਹੋਈ ਹੈ ਔਰਤਾਂ ਵਾਸਤੇ। ਇਹ ਸਕੀਮ ਉਹਨਾਂ ਹਜ਼ਾਰਾਂ ਔਰਤਾਂ ਲਈ ਜੀਵਨ ਰੇਖਾ ਰਹੀ ਹੈ ਜੋ ਆਪਣੀਆਂ ਰੋਜ਼ਾਨਾ ਲੋੜਾਂ ਲਈ ਜਨਤਕ ਟਰਾਂਸਪੋਰਟ 'ਤੇ ਨਿਰਭਰ ਕਰਦੀਆਂ ਹਨ। ਇਸ ਨੂੰ ਵਾਪਸ ਲੈਣ ਨਾਲ ਪੇਂਡੂ ਔਰਤਾਂ, ਵਿਦਿਆਰਥੀਆਂ ਅਤੇ ਕੰਮਕਾਜੀ ਵਰਗ ਦੀਆਂ ਔਰਤਾਂ ਜੋ ਨਿੱਜੀ ਆਵਾਜਾਈ 'ਤੇ ਖਰਚ ਨਹੀਂ ਕਰ ਸਕਦੀਆਂ, ਨੂੰ ਸਪਸ਼ਟ ਤੌਰ 'ਤੇ ਪ੍ਰਭਾਵਿਤ ਕਰੇਗੀ। ਆਪ ਸਰਕਾਰ ਦੀਆਂ ਤਰਜੀਹਾਂ ਸਪਸ਼ਟ ਹਨ। ਉਹ ਲੋਕ ਭਲਾਈ ਦੀਆਂ ਸਕੀਮਾਂ ਨਾਲੋਂ ਆਪਣੀ ਪਾਰਟੀ ਦੇ ਅਕਸ ਵੀ ਅਕਸ ਦੀ ਪਰਵਾਹ ਜਿਹੜਾ ਕੀਤੇ ਜਾਂਦੇ ਹਨ। ਸੋ ਉਹ ਲੋਕ ਭਲਾਈ ਸਕੀਮਾਂ ਨਾਲੋਂ ਆਪਣੀ ਪਾਰਟੀ ਨੂੰ ਪਹਿਲ ਦੇ ਰਹੇ ਹਨ। ਅਸੀਂ ਉਹਨਾਂ ਨੂੰ ਇਸ ਤੋਂ ਭੱਜਣ ਨਹੀਂ ਦੇਵਾਂਗੇ। ਇਸ ਫੈਸਲੇ ਦਾ ਵਿਰੋਧ ਕਰਨ ਅਤੇ ਔਰਤਾਂ ਦੇ ਹੱਕ ਲਈ ਲੜਨ ਲਈ ਭਾਜਪਾ ਪੰਜਾਬ ਮਹਿਲਾ ਮੋਰਚਾ ਰਾਜ ਭਰ ਵਿੱਚ ਧਰਨੇ ਅਤੇ ਰੈਲੀਆਂ ਦਾ ਆਯੋਜਨ ਕਰੇਗੀ। ਸੋ ਮੁੱਖ ਮੰਤਰੀ Bhagwant mann ਵੱਲੋਂ ਜੋ ਕਿ ਔਰਤਾਂ ਨੂੰ ਮੁਫਤ ਬੱਸ ਸੇਵਾ ਮਿਲ ਰਹੀ ਹੈ, ਉਸ ਨੂੰ ਬੰਦ ਕਰਨ ਦੀ ਯੋਜਨਾ ਜਿਹੜੀ ਕੀਤੀ ਜਾ ਰਹੀ ਹੈ, ਉਸ ਜਿਹੜਾ ਕਿ ਔਰਤਾਂ ਨੂੰ ਮੁਫਤ ਬੱਸ ਸੇਵਾ ਬੰਦ ਕਰਨ ਨਾਲ ਜਿਹੜਾ ਕਿ ਔਰਤਾਂ ਦੇ ਵਿੱਚ ਰੋਸ ਫੈਲੇਗਾ ਔਰ ਜਿਹੜਾ ਆਮ ਆਦਮੀ ਪਾਰਟੀ ਵੱਲੋਂ ਪਹਿਲਾਂ ਵੱਡੇ ਦਾਅਵੇ ਕੀਤੇ ਗਏ ਸੀ, ਉਹ ਕਿਤੇ ਨਾ ਕਿਤੇ ਫਿਰ ਬਿਲਕੁਲ ਪਿੱਛੇ ਰਹਿ ਜਾਣਗੇ ਔਰ ਔਰਤਾਂ ਨਾਲ ਬਹੁਤ ਸਰਾਸਰ ਧੱਕਾ ਹੋਵੇਗਾ, ਜੋ ਕਿ ਕੈਪਟਨ ਸਰਕਾਰ ਵੱਲੋਂ ਇਹ ਸ਼ੁਰੂ ਕੀਤਾ ਗਿਆ ਸੀ ਮੁਫਤ ਬੱਸ ਸੇਵਾ। ਸੋ ਹੁਣ ਮੁੱਖ ਮੰਤਰੀ Bhagwant mann ਜੋ ਔਰਤਾਂ ਦੇ ਹੱਕ ਵਿੱਚ ਵੱਡੀ ਆਵਾਜ਼ ਚੱਕਦੇ ਨੇ, ਸੋ ਇੱਕ ਪਾਸੇ ਔਰਤਾਂ ਨੂੰ ਜਿਹੜਾ ਕਿ ਵੱਧ ਤੋਂ ਵੱਧ ਸਹੂਲਤਾਂ ਦੇਣ ਦੀ ਗੱਲ ਕਰਦੇ ਨੇ ਔਰ ਦੂਸਰੇ ਪਾਸੇ ਉਹਨਾਂ ਦੇ ਹੱਕ ਜਿਹੜੇ ਨੇ ਉਹ ਬੰਦ ਕੀਤੇ ਜਾ ਰਹੇ ਨੇ। ਜੋ ਪਿਛਲੀਆਂ ਸਰਕਾਰਾਂ ਦੇ ਵੱਲੋਂ ਔਰਤਾਂ ਨੂੰ ਦਿੱਤਾ ਹੋਇਆ ਮੁਫਤ ਬੱਸ ਸੇਵਾ, ਉਸ ਨੂੰ ਬੰਦ ਕਰਨ 'ਤੇ ਤੁਲੇ ਹੋਏ ਨੇ। ਸੋ ਭਾਜਪਾ ਦੀ ਮਹਿਲਾ ਪ੍ਰਧਾਨ ਜਿਨ੍ਹਾਂ ਨੇ ਇਹ ਮੁੱਦਾ ਚੁੱਕਿਆ, ਉਹਨਾਂ ਨੇ ਕਿਹਾ ਕਿ ਅਸੀਂ ਇਹ ਬੰਦ ਨਹੀਂ ਕਰਨ ਦਿਆਂਗੇ ਔਰ ਅਸੀਂ ਜਿਹੜਾ ਕਿ ਪੰਜਾਬ ਦੇ ਵਿੱਚ ਸਰਕਾਰ ਨੂੰ ਘੇਰਾਂਗੀਆਂ ਔਰ ਜੋ ਸੜਕਾਂ ਜਾਮ ਕਰਾਂਗੀਆਂ ਔਰ ਰੈਲੀਆਂ ਕਰਾਂਗੀਆਂ, ਜੇਕਰ ਇਸ ਜਿਹੜੀ ਹੈ ਔਰਤਾਂ ਦਾ ਮੁਫਤ ਬੱਸ ਸੇਵਾ ਬੰਦ ਹੋਈ ਤਾਂ। ਸੋ ਮੁੱਖ ਮੰਤਰੀ Bhagwant mann, ਇਹ ਜਿਹੜੇ ਔਰਤਾਂ ਨੂੰ ਮਿਲਿਆ ਮੁਫਤ ਬੱਸ ਸੇਵਾ, ਇਸ ਨੂੰ ਬੰਦ ਨਾ ਕੀਤਾ ਜਾਵੇ ਔਰ ਪੰਜਾਬ ਦੇ ਵਿੱਚ ਤੁਸੀਂ ਆਪਣਾ ਜਿਹੜਾ ਵਾਅਦੇ ਕਰਕੇ ਆਏ ਸੀ, ਉਹਨਾਂ ਵਾਅਦਿਆਂ ਨੂੰ ਪੂਰਾ ਕਰੋ ਔਰ ਪੰਜਾਬ ਨੂੰ ਜਿਹੜਾ ਕਿ ਇੱਕ ਨੰਬਰ ਸੂਬਾ ਬਣਾਉਣ ਵਾਸਤੇ ਤੁਸੀਂ ਕਿਹਾ ਸੀ ਔਰ ਇੱਕ ਨੰਬਰ ਸੂਬਾ ਬਣਾਓ, ਜੋ ਪਹਿਲੀਆਂ ਸਰਕਾਰਾਂ ਵੱਲੋਂ ਚੱਲੀਆਂ ਹੋਈਆਂ ਸਾਰੀਆਂ।